ਬੰਗਲਾਦੇਸ਼ ਦੀ ਸਰਕਾਰ ਮੁਰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ! ਸ਼੍ਰੀ ਰਾਮ ਜੈ, ਸ਼੍ਰੀ ਰਾਮ ਜੈ, ਸ਼੍ਰੀ ਰਾਮ ਜੈ, ਸ਼੍ਰੀ ਰਾਮ। ਬੰਗਲਾਦੇਸ਼ ਸਰਕਾਰ ਮੁਰਦਾਬਾਦ! ਬੰਗਲਾਦੇਸ਼ ਸਰਕਾਰ ਮੁਰਦਾਬਾਦ! ਭਾਰਤ
ਦੇ ਵਿੱਚ।
ਹਾਂਜੀ ਮੈਡਮ, ਪਹਿਲਾਂ ਆਪਣਾ ਨਾਮ ਦੱਸੋ।
ਮੈਂ ਮੀਨੂ ਸੇਠੀ।
ਅੱਜ ਆਪਾਂ ਇੱਥੇ ਫੂਡ ਸਟਰੀਟ ਦੇ ਕੋਲ ਪੂਰੀ ਨਾਰੀ ਸ਼ਕਤੀ ਆਪਾਂ ਦੇਖ ਰਹੇ ਹਾਂ ਕਿ ਇੱਥੇ ਆਈ ਹੋਈ ਆ। ਕੀ ਅੱਜ ਦਾ ਪ੍ਰੋਗਰਾਮ ਤੁਹਾਡਾ?
ਤੁਸੀਂ ਦੇਖ ਸਕਦੇ ਹੋ ਕਿ ਬੰਗਲਾਦੇਸ਼ ਵਿੱਚ ਸਾਡੇ ਹਿੰਦੂ ਭਾਈਚਾਰੇ ਤੇ ਬੜੇ ਅੱਤਿਆਚਾਰ ਕੀਤੇ ਜਾ ਰਹੇ ਹੈ। ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਸੋਚ ਕੇ ਬਹੁਤ ਜ਼ਿਆਦਾ ਰੋਸ਼ ਹੈ। ਅੱਜ ਹਿੰਦੂ ਸੰਗਠਨ ਇਕੱਠੇ ਹੋਏ ਹੈ ਤੇ ਅਸੀਂ ਧਰਮ ਜਾਗਰਣ ਦੇ ਮੰਚ ਥੱਲੇ, ਧਰਮ ਜਾਗਰਣ ਮੰਚ ਥੱਲੇ, ਉਹਨਾਂ ਦੇ ਮੰਚ ਥੱਲੇ।
ਕੀ ਨਾਮ ਹੈ ਆਪਣਾ?
ਅਮਰਦੀਪ ਜੌਲੀ।
ਅੱਜ ਆਪਾਂ ਫੂਡ ਸਟਰੀਟ ਦੇ ਕੋਲ ਕਾਫੀ ਇੱਥੇ ਬੰਦੇ ਇਕੱਠੇ ਹੋਏ ਆ, ਕੀ ਅੱਜ ਦਾ ਪ੍ਰੋਗਰਾਮ ਹੈ?
ਅੱਜ ਧਰਮ ਰੱਖਿਆ ਮੰਚ ਦੇ ਬੈਨਰ ਦੇ ਥੱਲੇ ਸਮੂਹ ਹੁਸ਼ਿਆਰਪੁਰ ਤੇ ਆਲੇ ਦੁਆਲੇ ਪੂਰੇ ਜ਼ਿਲ੍ਹੇ ਦੀਆਂ ਜੋ ਜਥੇਬੰਦੀਆਂ ਹੈਗੀਆਂ ਧਾਰਮਿਕ ਸਮਾਜਿਕ, ਆਪਾਂ ਸਾਰੇ ਲੋਕ ਇਕੱਠੇ ਹੋ ਕੇ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂ ਸਮਾਜ ਤੇ ਹੋਰ ਘੱਟ ਗਿਣਤੀ ਜੋ ਗਿਣਤੀਆਂ ਹੈਗੀਆਂ, ਉਹਨਾਂ ਦੇ ਉੱਤੇ ਜੋ ਅੱਤਿਆਚਾਰ ਹੋ ਰਿਹਾ, ਉਸ ਦੀ ਆਵਾਜ਼ ਉਠਾਉਣ ਵਾਸਤੇ, ਆਪਣਾ ਵਿਰੋਧ ਦਰਜ ਕਰਾਉਣ ਵਾਸਤੇ ਇੱਕ ਰੋਸ ਮਾਰਚ ਦਾ ਆਪਾਂ ਆਯੋਜਨ ਕੀਤਾ ਹੈ। ਤਾਂ ਉਸ ਰੋਸ ਮਾਰਚ ਦੇ ਉਪਰੰਤ ਆਪਾਂ ਰਾਸ਼ਟਰਪਤੀ ਜੀ ਦੇ ਨਾਮ ਗਿਆਪਨ ਇੱਕ ਡੀਸੀ ਮੈਡਮ ਦੇ ਮਾਧਿਅਮ ਰਾਹੀਂ ਦੇਣਾ ਹੈ। ਤਾਂ ਉਸ ਸਬੰਧ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਇਹ ਰੋਸ ਮਾਰਚ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਤੱਕ ਜਾਊਗਾ?
ਫੂਡ ਸਟਰੀਟ, ਪੁਰਾਣੀਆਂ ਕਚਹਿਰੀਆਂ ਤੋਂ ਲੈ ਕੇ ਮਿੰਨੀ ਸੈਕਟਰੀਏਟ ਹੁਸ਼ਿਆਰਪੁਰ ਤੱਕ ਆਪਾਂ ਇਸ ਰੋਸ ਮਾਰਚ ਨੂੰ ਲੈ ਕੇ ਜਾਣਾ।
ਇਹ ਰੋਸ ਮਾਰਚ ਕੀ ਤੁਹਾਡਾ ਸ਼ਾਂਤੀਪੂਰਵਕ ਚੱਲੇਗਾ?
ਬਿਲਕੁਲ ਸ਼ਾਂਤੀਪੂਰਵਕ ਚੱਲੇਗਾ। ਤੋ ਇਹ ਹਿੰਦੂਆਂ ਦੀ ਆਵਾਜ਼ ਆ। ਤੋ ਹਿੰਦੂ ਸਮੁਦਾਇ ਪੂਰਾ ਵਿਸ਼ਵ ਜਾਣਦਾ ਕਿ ਆਪਾਂ ਸ਼ਾਂਤੀ ਪ੍ਰਿਯ ਇੱਕ ਸਮੁਦਾਇ ਆ। ਤੋ ਸਾਡੇ ਉੱਤੇ ਅਫਗਾਨਿਸਤਾਨ ਦੇ ਵਿੱਚ ਅਤਿਆਚਾਰ ਹੋਇਆ, ਪਾਕਿਸਤਾਨ ਦੇ ਵਿੱਚ ਅਤਿਆਚਾਰ ਹੋਇਆ, ਕਸ਼ਮੀਰ ਦੇ ਵਿੱਚ ਅਤਿਆਚਾਰ ਹੋਇਆ ਤੇ ਅੱਜ ਉਹੀ ਦਿਨ ਸਾਨੂੰ ਬੰਗਲਾਦੇਸ਼ ਦੇ ਵਿੱਚ ਦੇਖਣਾ ਪੈ ਰਿਹਾ। ਤੋ ਬੰਗਲਾਦੇਸ਼ ਦੇ ਵਿੱਚ ਸਾਡੇ ਭੈਣ ਭਰਾ, ਉਹਨਾਂ ਦੀਆਂ ਹੱਤਿਆਵਾਂ ਹੋ ਰਹੀਆਂ ਧਰਮ ਦੇ ਨਾਂ ਤੇ। ਤੋ ਸਾਰੀ ਦੁਨੀਆ ਦੇ ਜਿੰਨੇ ਹਿਊਮਨ ਰਾਈਟਸ ਦੇ ਠੇਕੇਦਾਰ ਆ, ਉਹ ਇਸ ਵੇਲੇ ਚੁੱਪੀ ਵੱਟੀ ਬੈਠੇ ਆ, ਉਹ ਚੁੱਪ ਆ। ਤੋ ਉਹਨਾਂ ਨੂੰ ਜਗਾਉਣ ਵਾਸਤੇ, ਤੋ ਰਾਫਾ ਦੇ ਵਿੱਚ ਕੁਝ ਘਟਨਾ ਘਟਿਤ ਹੁੰਦੀ ਆ, ਗਾਜ਼ਾ ਪੱਟੀ ਦੇ ਵਿੱਚ ਕੁਝ ਘਟਨਾ ਹੁੰਦੀ ਆ, ਤਾਂ ਪੂਰਾ ਬਾਲੀਵੁੱਡ "ਆਲ ਆਈਜ਼ ਔਨ ਰਾਫਾ" ਇਸ ਤਰ੍ਹਾਂ ਦੇ ਹੈਸ਼ਟੈਗ ਟ੍ਰੈਂਡ ਕਰਦਾ ਆ। ਤੋ ਆਪਾਂ ਬੰਗਲਾਦੇਸ਼ ਦੇ ਵਿੱਚ ਇੰਨਾ ਕਤਲੇਆਮ, ਇੰਨਾ ਅਤਿਆਚਾਰ, ਬਲਾਤਕਾਰ ਹੋ ਰਹੇ ਆ, ਭੈਣਾਂ ਦੇ ਨਾਲ ਇੰਨੀ ਦੁਰਦਸ਼ਾ ਹੋ ਰਹੀ ਆ, ਉਸ ਦੇ ਉੱਪਰ ਸਾਰੇ ਚੁੱਪ ਵੱਟੀ ਬੈਠੇ ਆ। ਕਿਉਂ?
ਤੇ ਅੱਜ ਕਿਹੜੀ ਕਿਹੜੀ ਜਥੇਬੰਦੀ ਇੱਥੇ ਤੁਹਾਡੇ ਨਾਲ ਆਈ ਹੈ?
ਹੁਸ਼ਿਆਰਪੁਰ ਦੀਆਂ ਸਮੂਹ ਜਥੇਬੰਦੀਆਂ, ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਹੈਗੀਆਂ ਹੁਸ਼ਿਆਰਪੁਰ ਦੀਆਂ, ਜਿਹੜੀਆਂ ਕਿ ਹਰ ਵੇਲੇ ਜਦੋਂ ਵੀ ਧਰਮ ਦੇ ਉੱਤੇ ਕੋਈ ਭੀੜ ਪੈਂਦੀ ਆ, ਜਦੋਂ ਵੀ ਮਾਨਵਤਾ ਦੇ ਉੱਪਰ ਕੋਈ ਔਖੀ ਘੜੀ ਆਉਂਦੀ ਆ, ਉਹ ਸਾਰੀਆਂ ਜਥੇਬੰਦੀਆਂ ਇੱਥੇ ਅੱਜ ਇਕੱਠੀਆਂ ਹੋਈਆਂ।
ਹਾਂਜੀ ਨਵੀਨ ਜੀ, ਅੱਜ ਆਪਾਂ ਵੀ ਹਿੰਦੂ ਸੰਗਠਨਾਂ ਦੇ ਨਾਲ ਇਕੱਠੇ ਹੋਏ ਆ।
ਜੀ।
ਤੁਹਾਡਾ ਕੀ ਕਹਿਣਾ ਜਿਹੜਾ ਉੱਥੇ ਕਤਲੇਆਮ ਹੋ ਰਹੇ ਆ?
ਉੱਥੇ ਵੀ ਸਾਡੇ ਜਿਹੜੇ ਭਾਈ ਭੈਣ ਹੈਗੇ ਆ, ਜਿਹੜੇ ਆਪਣੇ ਬੰਗਲਾਦੇਸ਼, ਚਾਹੇ ਕੈਨੇਡਾ, ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਹੋਣ, ਤੇ ਉਹਦੇ ਲਈ ਸਾਨੂੰ ਸਾਰੇ ਹਿੰਦੂ ਸੰਗਠਨਾਂ ਨੂੰ ਕਿਸੇ ਵੀ ਪਾਰਟੀਬਾਜ਼ੀ ਤੋਂ ਬਾਹਰ ਆ ਕੇ ਇੱਕ ਬੁਲੰਦ ਆਵਾਜ਼ ਦੇ ਨਾਲ ਏਕਤਾ ਕਰਨੀ ਚਾਹੀਦੀ ਆ, ਤਾਂ ਕਿ ਕਿਸੇ ਵੀ ਦੇਸ਼ ਦੇ ਵਿੱਚ ਜੋ ਕਿ ਇਹ ਚੀਜ਼ ਹੋ ਰਹੀ ਆ, ਉਹਨੂੰ ਰੋਕਿਆ ਜਾ ਸਕੇ, ਕਿਉਂਕਿ ਇਹਦੇ ਲਈ ਸਾਨੂੰ ਸੜਕਾਂ ਤੇ ਆਉਣਾ ਪੈ ਸਕਦਾ ਆ, ਚਾਹੇ ਬਾਰਡਰਾਂ ਤੇ ਜਾਣਾ ਪੈ ਸਕਦਾ ਆ। ਤੇ ਸਾਨੂੰ ਸਾਰੇ ਹਿੰਦੂ ਸੰਗਠਨਾਂ ਨੂੰ ਉਹਦੇ ਲਈ ਤਿਆਰੀ ਰੱਖਣੀ ਚਾਹੀਦੀ ਆ, ਨਾ ਕਿ ਫਾਰਮੈਲਿਟੀ ਦੇ ਵਿੱਚ ਕਿ ਉਹਦੇ ਅੱਗ ਲੱਗੀ ਆ ਘਰ ਦੇ ਵਿੱਚ, ਉਹ ਬੁਝਾ ਲੇਗਾ, ਉਹਦੇ ਘਰ ਅੱਗ ਲੱਗੀ ਆ ਉਹਦੇ ਘਰ ਦੇ ਵਿੱਚ ਤੇ ਉਹ ਬੁਝਾ ਲੇਗਾ। ਉਹਦਾ ਘਰ ਸਾਡਾ ਵੀ ਹੈਗਾ ਆ, ਉਹ ਸਾਡਾ ਭਰਾ ਆ, ਸਾਡੀ ਭੈਣ ਆ, ਸਾਡਾ ਹੀ ਆਪਣਾ ਹੈਗਾ ਆ। ਇਹ ਆਪਾਂ ਇੰਤਜ਼ਾਰ ਕਰਦੇ ਆ, ਜਦੋਂ ਆਪਾਂ ਇਹ ਗੱਲਾਂ ਕਰਾਂਗੇ ਨਾ ਕਿ ਉਹਨਾਂ ਦੇ ਘਰਾਂ ਦੇ ਵਿੱਚ ਇਹ ਅੱਗ ਲੱਗੀ ਆ ਤੇ ਉਹ ਆਪ ਇੰਤਜ਼ਾਮ ਕਰਨ, ਤੇ ਸਾਡੇ ਘਰ 'ਚ ਵੀ ਇਹ ਕਿਸੇ ਨਾ ਕਿਸੇ ਦਿਨ ਲੱਗੇਗੀ। ਔਰ ਉਹੀ ਹਾਲ ਆਪਾਂ ਅੱਜ ਹੁਸ਼ਿਆਰਪੁਰ ਦੇ ਵਿੱਚ ਦੇਖ ਰਹੇ ਆ। ਸਾਡੇ ਆਪਣੇ ਹੁਸ਼ਿਆਰਪੁਰ ਦੇ ਵਿੱਚ ਵੀ ਇੱਧਰ ਇਹ ਰੋਹਿੰਗੀਆ ਜਿਹੜੇ ਆ ਚੁੱਕੇ ਆ ਬਹੁਤ ਸਾਰੇ, ਉਹਨਾਂ ਦੇਸ਼ਾਂ ਚੋਂ ਆਪਣੀਆਂ ਪ੍ਰਾਪਰਟੀਆਂ ਹੋਣ ਤੋਂ ਬਾਵਜੂਦ ਸਾਡੇ ਆਪਣੇ ਜਿਹੜੇ ਹਿੰਦੂ ਹੈਗੇ ਆ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤੇ ਇੱਥੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਜਿਹੜੀਆਂ ਉਹਨਾਂ ਨੂੰ ਇੱਥੇ ਪਨਾਹ ਦਿੰਦੀਆਂ ਪਈਆਂ ਸਿਰਫ ਵੋਟਾਂ ਦੇ ਲਾਲਚ ਦੇ ਵਿੱਚ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਵੋਟਾਂ ਦੇ ਚੱਕਰ 'ਚ ਆਪਾਂ ਆਪਣੀ ਆਉਣ ਵਾਲੀ ਨਸਲ ਨੂੰ ਖਤਰੇ 'ਚ ਪਾ ਰਹੇ ਹਾਂ, ਤਾਂ ਪਲੀਜ਼ ਇਹ ਬੰਦ ਕੀਤਾ ਜਾਵੇ, ਤਾਂ ਰੋਡ ਦੇ ਉੱਪਰ ਆ ਕੇ ਇਹਦੇ ਲਈ ਬੁਲੰਦ ਆਵਾਜ਼ ਕੀਤੀ ਜਾਵੇ, ਤਾਂ ਕਿ ਉੱਥੇ ਇੱਕ ਵਾਰੀ ਪਤਾ ਚੱਲੇ ਕਿ ਇੱਥੇ ਜੇ ਆਪਾਂ ਜਾਗ ਗਏ ਤਾਂ ਉੱਥੇ ਹਾਹਾਕਾਰ ਮਚ ਸਕਦਾ ਹੈ। ਧੰਨਵਾਦ।
ਹਾਂਜੀ ਭਾਈ ਸਾਹਿਬ, ਅੱਜ ਆਪਾਂ ਫੂਡ ਸਟਰੀਟ ਦੇ ਕੋਲ ਆਪਣੇ ਪੂਰੇ ਬੰਦਿਆਂ ਨਾਲ, ਮੈਂਬਰਾਂ ਇਕੱਠੇ ਹੋਏ ਆ। ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ?
ਇਹ ਹੁਸ਼ਿਆਰਪੁਰ ਵਿੱਚ ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਨਾਲ ਕਤਲੇਆਮ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ, ਹਿੰਦੂ ਧਾਰਮਿਕ ਸੰਸਥਾਵਾਂ ਨਾਲ ਧੱਕਾ ਹੋ ਰਿਹਾ, ਉਹਦੇ ਖਿਲਾਫ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਔਰ ਹੁਸ਼ਿਆਰਪੁਰ ਦੀਆਂ ਅਲੱਗ-ਅਲੱਗ ਜਥੇਬੰਦੀਆਂ ਨੇ, ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਆ ਕੇ ਇਸ ਪ੍ਰੋਟੈਸਟ ਨੂੰ ਇੱਕ ਵਧੀਆ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਆ, ਤਾਂ ਕਿ ਬੰਗਲਾਦੇਸ਼ ਸਰਕਾਰ ਤੱਕ ਇਹ ਆਵਾਜ਼ ਪਹੁੰਚ ਸਕੇ। ਮੈਂ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਹੋਮ ਮੰਤਰੀ ਅਮਿਤ ਸ਼ਾਹ ਜੀ ਨੂੰ ਇਹ ਬੇਨਤੀ ਕਰਦਾ ਕਿ ਹਿੰਦੁਸਤਾਨ ਨੇ ਬੰਗਲਾਦੇਸ਼ੀਆਂ ਦੇ ਅੱਤਿਆਚਾਰ ਨੂੰ ਰੋਕਣ ਲਈ ਇੱਕ ਬੰਗਲਾਦੇਸ਼ ਬਣਾਇਆ ਸੀ ਪਾਕਿਸਤਾਨ ਤੋਂ, ਔਰ ਅੱਜ ਜੇ ਉੱਥੇ ਹਿੰਦੁਸਤਾਨੀਆਂ ਨਾਲ ਇੰਨੇ ਧੱਕੇ ਹੋ ਰਹੇ ਆ, ਹਿੰਦੂਆਂ ਨਾਲ ਇੰਨੇ ਧੱਕੇ ਹੋ ਰਹੇ ਆ, ਸਰਕਾਰ ਨੂੰ ਵਿਕਲਪ ਸਾਰੇ ਖੁੱਲ੍ਹੇ ਰੱਖਣੇ ਚਾਹੀਦੇ ਆ। ਤੁਰੰਤ ਜੇ ਕੋਈ ਰਾਜਨੀਤਿਕ ਕੂਟਨੀਤਿਕ ਦਾ ਨਹੀਂ ਨਤੀਜਾ ਨਿਕਲਦਾ ਤਾਂ ਸੈਨਿਕ ਕਾਰਵਾਈ ਕਰਦੇ ਹੋਏ ਉੱਥੇ ਹਿੰਦੂਆਂ ਨੂੰ ਸੇਫ ਕਰਨਾ ਚਾਹੀਦਾ। ਉੱਥੇ ਹਿੰਦੂ, ਕ੍ਰਿਸਚਨ ਜੋ ਵੀ ਮਾਈਨੋਰਟੀ ਹੈਗੀ ਆ, ਉਹਨਾਂ ਨੂੰ ਉੱਥੇ ਸੇਫ ਕਰਨਾ ਚਾਹੀਦਾ। ਹਿੰਦੂ ਧਾਰਮਿਕ ਸਥਾਨ ਸੇਫ ਹੋਣੇ ਚਾਹੀਦੇ। ਇਹ ਹਿੰਦੁਸਤਾਨ ਸਰਕਾਰ ਦੀ ਮੌਲਿਕ ਜ਼ਿੰਮੇਵਾਰੀ ਬਣਦੀ ਆ।
ਹਾਂਜੀ ਗੋਪੀ ਚੰਦ ਕਪੂਰ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਕਹਿਣਾ ਚਾਹੂੰਗਾ ਕਿ ਬੰਗਲਾਦੇਸ਼ 'ਚ ਜੋ ਹਾਲਾਤ ਬਣੇ ਨੇ, ਜੋ ਸਾਡੇ ਹਿੰਦੂ ਭਰਾਵਾਂ ਤੇ ਅੱਤਿਆਚਾਰ ਹੋ ਰਹੇ ਨੇ, ਉਹ ਬਹੁਤ ਦੁਖਦਾਈ ਹੈ। ਮੈਂ ਉਹਦੀ ਘੋਰ ਨਿੰਦਾ ਕਰਦਾ ਔਰ ਸਰਕਾਰ ਦੇ ਮੂਹਰੇ ਅਪੀਲ ਕਰਦਾ ਕਿ ਇਸ ਗੱਲ ਦੇ ਵਿਰੁੱਧ ਠੋਸ ਤੋਂ ਠੋਸ ਕਦਮ ਉਠਾਉਣੇ ਚਾਹੀਦੇ। ਜੈ ਸ਼੍ਰੀ ਰਾਮ।